ਦੋਸਤੋ, ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਸਰਕਾਰੀ MR college ਫਾਜ਼ਿਲਕਾ ਦੇ ਸਟੂਡੈਂਟਾਂ ਨੇ ਅੱਜ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਪੁਤਲਾ ਫੂਕ ਪ੍ਰਦਰਸ਼ਨ। ਮੈਂ ਗੌਰਵ ਰਾਸਰਾਨੀਆ, ਫਾਜ਼ਿਲਕਾ ਤੋਂ GR live Fazilka. ਦੋਸਤੋ, ਇਹ ਪ੍ਰਦਰਸ਼ਨ ਕਿਉਂ ਕੀਤਾ ਗਿਆ ਕਿ ਪੰਜਾਬ ਸਰਕਾਰ ਨੇ ਜੋ ਲਾਗੂ ਕੀਤਾ ਹੈ, ਬੱਸਾਂ ਦੇ ਵਿੱਚ 52 ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਹੀਂ ਬਿਠਾਈਆਂ ਜਾਣਗੀਆਂ, ਉਸ ਦੇ ਵਿਰੋਧ ਕਾਰਨ, ਵਿਰੋਧ ਵੀ ਕਹਿ ਲਓ ਤੇ ਸਲਾਹ ਵੀ ਕਹਿ ਲਓ ਵੀ ਜੇ ਤੁਸੀਂ 52 ਸੀਟਡ ਪ੍ਰੋਗਰਾਮ ਲਿਆਂਦਾ ਹੈ ਤਾਂ ਉਹਦੇ ਅਕੋਰਡਿੰਗ ਤੁਸੀਂ ਬੱਸਾਂ ਵੀ ਵਧਾਓ। ਇਹ ਸਟੂਡੈਂਟਾਂ ਦਾ ਕਹਿਣਾ ਹੈ ਵੀ ਪੇਪਰਾਂ ਦੇ ਦਿਨ ਚੱਲ ਰਹੇ ਹੈ ਤੇ 2-2 ਘੰਟਿਆਂ ਤੋਂ ਬੱਚੇ ਬੱਸ ਅੱਡਿਆਂ ਤੇ ਖੜੇ ਰਹਿੰਦੇ ਹੈ ਤੇ ਬੱਸਾਂ ਨਹੀਂ ਆਉਂਦੀਆਂ। ਜਿਹੜੀ ਬੱਸ ਜਾਂਦੀ ਹੈ ਉਹੀ ਵਾਪਸ ਆਉਂਦੀ ਹੈ ਤਾਂ ਸਵਾਰੀ ਚੜ੍ਹਦੀ ਹੈ। ਅਗਰ 52 ਸੀਟਡ ਰੂਲ ਲਿਆਂਦਾ ਗਿਆ ਹੈ ਤਾਂ ਬੱਸਾਂ ਦੀ ਵਧਾਈਆਂ ਜਾਣ, ਇਹ ਕਹਿਣਾ ਹੈ ਸਟੂਡੈਂਟਾਂ ਦਾ। ਤੇ ਤੁਸੀਂ ਦੇਖ ਰਹੇ ਹੋ GR live Fazilka. ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ GR live Fazilka.
ਚਾਹੋਗੇ ਅੱਜ ਜੋ ਤੁਹਾਡੇ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ?
ਜੀ, ਅਸੀਂ ਲਗਾਤਾਰ ਦੇਖ ਰਹੇ ਵੀ ਕੁਝ ਦਿਨਾਂ ਤੋਂ ਜਿਹੜਾ ਸਰਕਾਰ ਵੱਲੋਂ, ਜਿਹਨਾਂ ਕੰਡਕਟਰਾਂ ਵੱਲੋਂ ਜਾਂ ਡਰਾਈਵਰਾਂ ਵੱਲੋਂ ਇਹ ਕਿਹਾ ਗਿਆ, ਬੱਸਾਂ ਤੇ ਜਿਹੜੀਆਂ ਸਵਾਰੀਆਂ ਚੜ੍ਹਦੀਆਂ ਸੀਗੀਆਂ ਵੀ 52 ਸਵਾਰੀਆਂ ਤੋਂ ਉੱਤੋਂ ਵੀ ਜਿਹੜੀ ਵੱਧ ਸਵਾਰੀ ਨਹੀਂ ਬੱਸਾਂ 'ਚ ਬਿਠਾ ਸਕਦੇ ਅਸੀਂ, ਵੀ ਸਾਨੂੰ ਇਹ ਪਿੱਛੋਂ ਐਲਾਨ ਆ। ਪਰ ਇਹ ਅਸੀਂ ਦੇਖ ਸਕਦੇ ਹਾਂ ਵੀ ਅੱਜ ਕੱਲ੍ਹ ਜਿਹੜੀ ਸਵਾਰੀਆਂ ਖੜੀਆਂ ਹੁੰਦੀਆਂ ਅੱਡਿਆਂ ਤੇ, ਤੁਸੀਂ ਆਮ ਦੇਖ ਸਕਦੇ ਹੋ, ਅੱਜ ਵੀ ਹੁਣ ਵੀ ਇੱਥੋਂ ਤੱਕ ਕਿ ਅੱਡੇ ਫੁੱਲ ਖੜੇ ਆ, ਬੱਸ ਇੱਕ ਆਉਂਦੀ ਆ, 52 ਸਵਾਰੀਆਂ ਤੋਂ ਜਿਹੜੀ ਵੱਧ ਸਵਾਰੀ ਨਹੀਂ ਚੜ੍ਹਨ ਦਿੰਦੇ, ਉਹਨੂੰ ਉਤਾਰ ਦਿੰਦੇ ਆ। ਵੀ ਕਿਹਾ ਜਾਂਦਾ ਵੀ ਸਾਨੂੰ ਜਿਹੜਾ ਕਿ ਪਿੱਛੋਂ ਐਲਾਨ ਆ ਵੀ ਅਸੀਂ 52 ਸਵਾਰੀਆਂ ਤੋਂ ਵੱਧ ਸਵਾਰੀ ਨਹੀਂ ਬਿਠਾ ਸਕਦੇ। ਤੇ ਇਹ ਕੀ ਤੁਸੀਂ ਪਿਛਲੇ ਦਿਨੀ ਟਰਾਂਸਪੋਰਟ ਮੰਤਰੀ ਦਾ ਬਿਆਨ ਵੀ ਆਇਆ ਇਹਦੇ ਵਿੱਚ ਵੀ ਮੇਰੇ ਵੱਲੋਂ ਕੋਈ ਇਹ ਜਿਹਾ ਕੁਛ ਨਹੀਂ ਕਿਹਾ ਗਿਆ, ਵੀ ਕਈ ਮਜਬੂਰੀ 'ਚ ਕਿਸੇ ਨੇ ਜਾਣਾ ਹੁੰਦਾ, ਜਲਦਬਾਜ਼ੀ ਜਾਣਾ ਹੁੰਦਾ, ਕਿਸੇ ਨੇ ਆਪਦੀ ਇੰਟਰਵਿਊ ਦੇਣ ਜਾਣਾ ਹੁੰਦਾ। ਇੱਥੋਂ ਤੱਕ ਕਿ ਤੁਸੀਂ ਇਹ ਦੇਖ ਸਕਦੇ ਹੋ ਵੀ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਮੂੰਹ ਇਹ ਸੁਣਨਾ ਚਾਹੁੰਦੀ ਆ ਵੀ ਇਹ ਸਰਕਾਰੀ ਬੱਸਾਂ ਨਾਲੋਂ ਚੰਗੀਆਂ ਪ੍ਰਾਈਵੇਟ ਬੱਸਾਂ ਵੀ ਉਹ ਲੱਗ ਜਾਣ ਤਾਂ ਅਸੀਂ ਜਲਦੀ ਪਹੁੰਚ ਜਾਵਾਂਗੇ। ਜਿਹੜੇ ਕਿ ਲੋਕ ਆਪਦੇ ਕੰਮਾਂ ਕਾਰਾਂ ਨੂੰ ਜਾਂਦੇ ਉਹ ਬਹੁਤ ਲੇਟ ਹੋ ਜਾਂਦੇ ਆ, ਉਹਨਾਂ ਦੇ ਮੂੰਹੋਂ ਸਰਕਾਰ ਇਹ ਸੁਣਨਾ ਚਾਹੁੰਦੀ ਆ ਵੀ ਇੱਥੋਂ ਚੰਗਾ ਪ੍ਰਾਈਵੇਟ ਆ, ਵੀ ਜਿਹੜੀ ਪ੍ਰਾਈਵੇਟ ਬੱਸਾਂ ਲਗਾਈਆਂ ਨੇ, ਸਰਕਾਰ ਚਾਹੁੰਦੀ ਹੈ ਵੀ ਟਰਾਂਸਪੋਰਟ ਜਿਹੜੇ ਪ੍ਰਾਈਵੇਟ ਟਰਾਂਸਪੋਰਟ ਆ ਉਹਨਾਂ ਨੂੰ ਸਿੱਧਾ ਸਿੱਧਾ ਮੁਨਾਫਾ ਹੋਵੇ, ਪ੍ਰਾਈਵੇਟ ਘਰਾਣਿਆਂ ਨੂੰ ਜਿਹੜਾ ਸਿੱਧਾ ਮੁਨਾਫਾ ਕੀਤਾ ਜਾ ਰਿਹਾ ਹੈ ਬੱਸਾਂ ਦੇ ਰਾਹੀਂ, ਵੀ ਸਰਕਾਰੀ ਬੱਸਾਂ ਘਟਾ ਜਿਹੜਾ ਇਹਨਾਂ ਵੱਲੋਂ ਇਹ ਰੂਲ ਕੱਢੇ ਗਏ ਆ ਉਹ ਇਸੇ ਕੱਢੇ ਗਏ ਆ ਵੀ ਪ੍ਰਾਈਵੇਟ ਨੂੰ ਫਾਇਦਾ ਹੋ ਸਕੇ, ਸਰਕਾਰੀਆਂ ਨੂੰ ਜਿਹੜਾ ਮੁਨਾਫਾ ਨਾ ਹੋਵੇ। ਤੇ ਤੁਸੀਂ ਆਮ ਜੇ ਦੇਖਦੇ ਹੋ, ਜਿਹੜੀ ਬੱਸ ਪਿੱਛੋਂ ਹੀ ਫੁੱਲ ਇੰਨੀ ਆਉਂਦੀ ਆ, ਉਹ ਆ ਕੇ ਜਿਹੜੇ ਰਸਤੇ 'ਚ ਅੱਡੇ ਆਉਂਦੇ 7-8, ਉੱਥੋਂ ਤੱਕ ਹੀ ਫੁੱਲ ਖੜੇ ਹੁੰਦੇ ਆ, ਉੱਥੇ ਬੱਸ ਰੁਕਦੀ ਤੱਕ ਨਹੀਂ ਗੀ, ਚੜ੍ਹਨਾ ਤਾਂ ਦੂਰ ਦੀ ਗੱਲ ਆ, ਸਾਰੇ ਹੀ ਉੱਥੇ ਖੜੇ ਹੁੰਦੇ ਆ।
ਠੀਕ ਹੈ, ਤੁਹਾਡੀ ਆਪਣੀ ਦੇਖਣ ਨੂੰ ਮਿਲਿਆ, ਕਾਫੀ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਮਹਿਲਾਵਾਂ ਡਿੱਗਦੀਆਂ ਨਜ਼ਰ ਆਉਂਦੀਆਂ ਨੇ।
ਜੀ ਠੀਕ ਆ, ਮੰਨਦੇ ਆ ਉਹ ਗੱਲ ਵੀ ਠੀਕ ਆ, ਕਿਤੇ ਨਾ ਕਿਤੇ ਰੂਲ ਸਹੀ ਵੀ ਆ ਵੀ ਜਿਹੜਾ ਨੁਕਸਾਨ ਆ। ਪਿਛਲੇ ਦਿਨੀ ਜਦੋਂ ਆਧਾਰ ਕਾਰਡ ਦਾ ਇਹ ਮਾਮਲਾ ਸਾਹਮਣੇ ਆਇਆ ਸੀ, ਕਹਿੰਦੇ ਸੀ ਵੀ ਆਧਾਰ ਕਾਰਡ ਕਰਨ ਕੇ ਵੀ ਸਵਾਰੀਆਂ ਜ਼ਿਆਦਾ, ਜਦੋਂ ਕਿ ਅਸੀਂ ਦੇਖਦੇ ਆ ਵੀ ਬੱਸਾਂ ਹੀ 7-8 ਆਉਂਦੀਆਂ। ਇਹ ਤੋਂ ਤੁਸੀਂ ਆਮ ਦੇਖ ਸਕਦੇ ਹੋ ਵੀ ਫਾਜ਼ਿਲਕਾ 'ਚ ਬੱਸਾਂ ਉਹੀ ਵਾਪਸ ਜਾਈ ਜਾਂਦੀਆਂ, ਫਿਰੋਜ਼ਪੁਰ ਤੋਂ ਉਹੀ ਵਾਪਸ ਆਈ ਜਾਂਦੀਆਂ, ਜਦਕਿ ਬੱਸਾਂ ਦੀ ਗਿਣਤੀ ਵੱਧ ਹੋਊਗੀ ਤੇ ਇਹ ਜਿਹਾ ਕੋਈ ਵੇਖਣ ਨੂੰ ਮਿਲਣਾ ਹੀ ਨਹੀਂਗਾ।
ਇਹ ਤੁਹਾਡਾ ਜਿਹੜਾ ਅੱਜ ਪ੍ਰਦਰਸ਼ਨ ਹੈ, ਇਹ 52 ਸੀਟ ਨੂੰ ਲੈ ਕੇ ਜੋ ਯੂਨੀਅਨ ਵੱਲੋਂ ਫੈਸਲਾ ਲਿੱਤਾ ਗਿਆ ਹੈ, ਉਹਦੇ ਖਿਲਾਫ ਹੈ ਜਾਂ ਬੱਸਾਂ ਵਧਾਉਣ ਦੇ ਵਿੱਚ ਹੈ?
ਜੀ, ਸਾਡਾ ਇਹ ਵੀ ਹੈ ਵੀ ਇੱਕ ਤਾਂ ਜਿਹੜਾ ਬੱਸਾਂ ਦਾ ਵਾਧਾ ਕੀਤਾ ਜਾਵੇ, ਵੀ ਬੱਸਾਂ 'ਚ ਵਾਧਾ ਹੋਇਆ, 52 ਸਵਾਰੀਆਂ ਵਾਲਾ ਰੂਲ ਗਲਤ ਨਹੀਂ ਹੈਗਾ, ਸਹੀ ਹੈ ਬਿਲਕੁਲ। ਨਾ ਤਾਂ ਕਿਸੇ ਦਾ ਨੁਕਸਾਨ ਹੋਊਗਾ ਜਦੋਂ ਬੱਸਾਂ ਵੱਧ ਹੋਣਗੀਆਂ, ਕਿਸੇ ਨੂੰ ਨਾ ਤਾਂ ਬੱਸ ਅੱਡਿਆਂ ਤੇ ਖੜਨ ਦੀ ਵੇਟ ਹੋਣੀ, ਨਾ ਸਟੂਡੈਂਟ ਲੇਟ ਹੋਣਗੇ ਆਪਦੇ ਉਹਦੇ ਤੇ, ਨਾ ਲੋਕ ਲੇਟ ਹੋਣਗੇ ਤੇ ਨਾ ਹੀ ਕਿਸੇ ਦੀ ਡਿੱਗਣ ਦੀ ਨੌਬਤ ਆਉਣੀ।
ਸਟੂਡੈਂਟ ਦੀ ਪੜ੍ਹਾਈ ਤੇ ਕਿੰਨਾ ਅਸਰ ਪੈਂਦਾ ਹੈ ਜਦੋਂ ਮੰਨ ਲਓ ਸਟੂਡੈਂਟ ਪਹੁੰਚ ਨਹੀਂ ਪਾਉਂਦਾ ਆਪਣੇ ਸਕੂਲ ਦੇ ਜਾਂ ਕਾਲਜ?
ਤੁਸੀਂ ਤੁਸੀਂ ਇਹ ਦੇਖ ਲਓ ਜੀ, ਹੁਣ ਪੇਪਰਾਂ ਦੇ ਦਿਨ ਆ, ਕੱਲ ਦੀ ਅਜੇ ਗੱਲ ਆ, ਵਿਦਿਆਰਥੀਆਂ ਦਾ ਪੇਪਰ ਦੇਣ ਜਾ ਰਹੇ ਸੀ, 2 ਘੰਟੇ ਪਹਿਲਾਂ ਜਾ ਕੇ ਬੱਸ ਸਟਾਪ ਤੇ ਖੜੇ ਆ। ਇੱਥੋਂ ਤੱਕ ਕਿ ਉਹਨਾਂ ਵੱਲੋਂ 2 ਘੰਟਿਆਂ ਤੱਕ ਬੱਸ ਨਾ ਮਿਲਣ ਤੇ ਘਰ ਵੱਲੋਂ ਮੌਕੇ ਤੇ ਵਹੀਕਲ ਆਪਦਾ ਬਣਵਾ ਕੇ ਉਹਨਾਂ ਨੂੰ ਪੇਪਰ ਦੇਣ ਭੇਜਿਆ ਗਿਆ। ਤੁਸੀਂ ਇਹ ਦੇਖ ਸਕਦੇ ਹੋ ਵਿਦਿਆਰਥੀਆਂ ਨੂੰ ਇਸ ਚੀਜ਼ ਦਾ ਕਿਹੜੀ ਚੀਜ਼ ਦਾ ਮੁਨਾਫਾ, ਜਦੋਂ ਅਸੀਂ ਸਰਕਾਰੀ ਚੀਜ਼ ਦਾ ਕੋਈ ਫਾਇਦਾ ਹੀ ਨਹੀਂ ਉਠਾ ਸਕਦੇ ਤਾਂ।
ਇਹ ਕਿਹੜੇ ਬੱਸ ਸਟੈਂਡ ਦੀ ਗੱਲ ਕੀਤੀ ਜਾ ਰਹੀ ਤੁਹਾਡੀ?
ਜੀ, ਇਹ ਲਾਧੂਕਾ ਬੱਸ ਸਟੈਂਡ ਦੀ ਗੱਲ ਆ ਜਿਹੜੀ ਕੱਲ ਦੀ ਆ, ਨਾਲੇ ਕੱਲ ਦੀ ਨਿਊਜ਼ 'ਚ ਵੀ ਲੱਗਾ ਹੋਇਆ, ਪੇਪਰ 'ਚ ਵੀ ਲੱਗਾ ਹੋਇਆ ਵੀ ਉਹ ਬੱਚੇ ਇੰਨੇ ਜ਼ਿਆਦਾ ਪਰੇਸ਼ਾਨ ਸੀਗੇ ਕਿ ਉਹ ਰੋਣ ਤੱਕ ਦੀ ਨੌਬਤ ਸੀਗੀ, ਕੁੜੀਆਂ ਸੀਗੀਆਂ, ਉਹਨਾਂ ਵੱਲੋਂ ਫੈਮਿਲੀ ਤੇ ਮੌਕੇ ਤੇ ਵਹੀਕਲ ਕਰਵਾਇਆ ਗਿਆ।
ਤੁਸੀਂ ਇਸ ਸੰਬੰਧ ਵਿੱਚ ਫਾਜ਼ਿਲਕਾ ਡਿਪੂ ਮੈਨੇਜਰ ਨੂੰ, ਕੋਈ ਬੱਸ ਸਟੈਂਡ ਦੇ ਮੈਨੇਜਰ ਨੂੰ ਕੋਈ ਦਿੱਤੇ ਰਿਪੋਰਟ ਐਪਲੀਕੇਸ਼ਨ ਦਿੱਤੀ ਗਈ?
ਵੀ ਲਿਖਤੀ ਤੌਰ ਤੇ ਕੋਈ ਮੰਗ ਕੀਤੀ ਗਈ?
ਜੇ ਅਸੀਂ ਉਹਨਾਂ ਨੂੰ ਮੁਲਾਕਾਤ ਕੀਤੀ ਗਈ ਸੀ, ਉਹਨਾਂ ਨੂੰ ਕਿਹਾ ਗਿਆ ਵੀ ਇਹ ਬੱਸਾਂ ਘੱਟ ਹੋਣ ਦੀ ਦਿੱਕਤ ਹੈ, ਹੋਰ ਕੋਈ ਚਾਰਾ ਨਹੀਂ ਕਿ ਬੱਸਾਂ ਘੱਟ।
ਲਿਖਤ ਰੂਪ ਵਿੱਚ ਦਿੱਤਾ ਗਿਆ ਕਿ ਵੈਸੇ ਹੀ ਮਿਲੇ ਜੀ?
ਜੀ, ਅਸੀਂ ਵੈਸੇ ਮਿਲੇ ਸੀ।
ਹੁਣ ਮੰਗ ਕੀ ਤੁਹਾਡੀ ਹੈ?
ਜੀ, ਅਸੀਂ ਕਹਿੰਦੇ ਆ ਵੀ ਇੱਕ ਤਾਂ ਜਿਹੜਾ ਬੱਸਾਂ 'ਚ ਵਾਧਾ ਕੀਤਾ ਜਾਵੇ, ਵੀ ਹੋਰ ਕੋਈ ਇਹਨਾਂ ਨੇ ਲੈਣ ਦੇਣ ਨਹੀਂ ਹੈਗਾ। ਜੇ ਬੱਸਾਂ 'ਚ ਵੱਧ ਹੋਣਗੀਆਂ ਤੇ ਇਹ ਜੀ ਨੌਬਤ ਨਹੀਂ ਆਉਣੀ, ਸਾਰਿਆਂ ਦਾ ਹੀ ਫਾਇਦਾ ਹੈ ਇਸ ਵਿੱਚ।
ਤੁਹਾਨੂੰ ਲੱਗਦਾ ਜਿਵੇਂ ਸਕੂਲ ਬੱਸਾਂ ਫ੍ਰੀ ਚਲਾਈਆਂ ਗਈਆਂ ਨੇ ਗਰੀਬ ਬੱਚਿਆਂ ਵਾਸਤੇ, ਪਿੰਡਾਂ ਦੇ ਬੱਚਿਆਂ ਵਾਸਤੇ, ਤੇ ਐਦਾਂ ਕਾਲਜ ਦੇ ਗਰੀਬ ਬੱਚਿਆਂ ਵਾਸਤੇ ਵੀ ਕੋਈ ਇਸ ਤਰ੍ਹਾਂ ਉਪਰਾਲਾ ਪੰਜਾਬ ਸਰਕਾਰ ਵੱਲੋਂ ਹੋਣਾ ਚਾਹੀਦਾ?
ਜੀ, ਅਸੀਂ ਕਹਿੰਦੇ ਆ ਵੀ ਜਦੋਂ ਪਹਿਲਾਂ ਸਾਡੇ ਪਾਸ ਚੱਲਦੇ ਸੀਗੇ, ਚਲੋ ਹੁਣ ਤਾਂ ਮੁੰਡਿਆਂ ਦੇ ਚੱਲਦੇ ਆ, ਐਜ਼ ਕੁੜੀਆਂ ਦਾ ਤਾਂ ਆਧਾਰ ਕਾਰਡ ਹੀ ਚੱਲਦਾ ਹਨਾ। ਪਿੰਡਾਂ ਵਿੱਚੋਂ ਇਹ ਹੁੰਦਾ ਵੀ ਵਿਦਿਆਰਥੀ 2-2 ਕਿਲੋਮੀਟਰ, 3-3 ਕਿਲੋਮੀਟਰ ਪਿੰਡਾਂ ਚੋਂ ਤੁਰ ਕੇ ਆਉਂਦੇ ਆ, ਫਿਰ ਅੱਡਿਆਂ ਤੇ ਖਲੋਣਾ ਪੈਂਦਾ ਉਹਨਾਂ ਨੂੰ, ਅੱਡਿਆਂ ਤੇ ਬੱਸ ਨਹੀਂ ਮਿਲਦੀ, ਉਹ ਫਿਰ ਵੀ ਕਲੂਜ਼ਰਾਂ ਤੇ 20-20 ਰੁਪਏ ਭਰ ਕੇ।